ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਨਮਸਕਾਰ ਜੀ ਐਂਡ thank you ਸਾਰੇ ਪੱਤਰਕਾਰਾਂ ਦਾ, ਮੀਡੀਆ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ। ਕੱਲ ਅਸੀਂ ਆਪਣਾ ਇੱਕ ਜਿਹੜਾ ਕਮਰਸ਼ੀਅਲ ਪ੍ਰੋਜੈਕਟ ਹੈ, Blessing luxuria western living company ਦੇ ਅੰਡਰ, ਉਸ ਪ੍ਰੋਜੈਕਟ ਦਾ ਕੱਲ ਅਸੀਂ ਸੌਫਟ ਲਾਂਚ ਕੀਤਾ ਹੋਇਆ। ਉਸ ਪ੍ਰੋਜੈਕਟ ਦੀ AV launch ਕੀਤੀ ਹੈ, ਉਸ ਪ੍ਰੋਜੈਕਟ ਦੀ ਵੈਬਸਾਈਟ ਲਾਂਚ ਕੀਤੀ ਹੈ ਕੱਲ ਸ਼ਾਮ ਨੂੰ ਅਸੀਂ। ਕੱਲ ਦਾ ਇਵੈਂਟ ਜਿਹੜਾ ਸੀਗਾ, ਉਸ ਲਾਂਚਿੰਗ ਵਾਸਤੇ ਰੱਖਿਆ ਗਿਆ ਸੀਗਾ ਤੇ ਉਹਦੇ ਰਿਗਾਰਡਿੰਗ ਹੀ ਸਾਰਿਆਂ ਨੂੰ ਜਾਣਕਾਰੀ ਦੇਣ ਲਈ ਹੀ ਰਿਕੁਐਸਟ ਕੀਤੀ ਗਈ ਸੀਗੀ।
ਸਰ, ਕੀ ਹੈ ਕਿ ਪ੍ਰੋਜੈਕਟ ਵਿੱਚ ਕੀ ਸਰ ਪ੍ਰੋਡਕਟ ਤੁਹਾਡਾ ਹੈ?
Blessing luxuria project commercial project ਹੈ, ਅਪਰੋਕਸੀਮੇਟਲੀ 18 ਏਕੜ ਦਾ ਪ੍ਰੋਜੈਕਟ ਹੈ, ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਹੈ। Blessing luxuria ਪ੍ਰੋਜੈਕਟ ਇੱਕ ਬਹੁਤ ਵਾਸਟ ਪ੍ਰੋਜੈਕਟ ਹੈ, ਅਰਬਨ ਡਿਵੈਲਪਮੈਂਟ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਲੁਧਿਆਣੇ ਦਾ। ਇਹ ਪ੍ਰੋਜੈਕਟ ਆਰਕੀਟੈਕਟ ਹਫੀਜ਼ ਕੰਟਰੈਕਟਰ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ। ਇਹਦੀ ਮਾਸਟਰ ਲੇਆਊਟ ਜਿਹੜੀ ਪਲੈਨਿੰਗ ਹੈਗੀ ਹੈ, ਉਹ ਆਰਕੀਟੈਕਟ ਹਫੀਜ਼ ਕੰਟਰੈਕਟਰ ਨੇ ਕੀਤੀ ਹੈ ਤੇ ਇਹਦੀ ਜਿਹੜੀ ਡਿਜ਼ਾਈਨਿੰਗ ਹੈ ਇਸ ਪ੍ਰੋਜੈਕਟ ਦੀ, ਡੈਕੋਰ ਹੈ ਇਸ ਪ੍ਰੋਜੈਕਟ ਦੀ, ਐਲੀਵੇਸ਼ਨ ਔਰ ਫਸਾਡ ਜੋ ਹੈ, ਉਹ ਸਾਰਾ ਹੈਬਿਟੇਟ ਆਰਕੀਟੈਕਟ ਜ਼ਫਰ ਚੌਧਰੀ ਜੀ ਦੁਆਰਾ ਕੀਤਾ ਗਿਆ ਹੈ। ਇਸ ਪ੍ਰੋਜੈਕਟ ਦੇ ਲੈਂਡਸਕੇਪ ਆਰਕੀਟੈਕਟ ਜਿਹੜੇ ਨੇ, ਉਹ PLA landscape architect ਹੈ ਬੈਂਕਾਕ ਤੋਂ। ਇਸ ਪ੍ਰੋਜੈਕਟ ਨੂੰ ਜਿਹੜਾ ਲਾਈਟਿੰਗ ਕੰਸਲਟੈਂਟ ਹੈ, ਉਹ ਸਰਬਦੀਪ ਬਸੂਰ ਜੀ ਹੈ, which is very big name in lighting consultant. ਸਾਰੇ ਜਣੇ ਮਿਲ ਕੇ ਇਸ ਪ੍ਰੋਜੈਕਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਰਹੇ ਨੇ, ਬੜਾ ਅੱਛਾ ਪ੍ਰੋਜੈਕਟ ਤਿਆਰ ਹੋ ਰਿਹਾ ਹੈ। ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮਸ ਹੈ, ਇਹਦੇ ਵਿੱਚ ground floor, first floor, second floor ਦੇ ਸ਼ੋਰੂਮਸ ਹੈ, ਹਾਈ ਸਟਰੀਟ ਮਾਰਕੀਟ ਹੈ। That's it ਜੀ ਪ੍ਰੋਜੈਕਟ ਦੇ ਬਾਰੇ। ਪ੍ਰੋਜੈਕਟ ਦੇ ਵਿੱਚ ਅਮੈਨਿਟੀਜ਼ ਔਰ ਫੀਚਰਸ ਜਿਹੜੇ ਹੈ, ਉਹ ਲੋਡਿਡ ਹੈ। ਪ੍ਰੋਜੈਕਟ ਨੂੰ ਜਿਹੜੀ ਇਨਸਪੀਰੇਸ਼ਨ ਹੈ, ਉਹ ਯੂਰੋਪੀਅਨ ਕੰਟਰੀਜ਼ ਤੋਂ ਹੈ, ਇਟਲੀ ਤੋਂ, ਮਿਲਾਨ ਤੋਂ, ਵੈਨਿਸ ਤੋਂ, ਪੈਰਿਸ ਤੋਂ, ਕਾਫੀ ਕੰਟਰੀਜ਼ ਟਰੈਵਲ ਕਰਕੇ ਇਸ ਪ੍ਰੋਜੈਕਟ ਦੀ ਪਲੈਨਿੰਗ ਕੀਤੀ ਗਈ ਹੈ। I promise you this is the one of the most beautiful project. Not only in Ludhiana, this is the one of the most beautiful project of India. We are coming up with so many luxury, ultra luxury, international brands. ਜਿਸ ਚੀਜ਼ ਦੀ ਲੋਕਾਂ ਨੂੰ ਸ਼ਾਪਿੰਗ ਕਰਨ ਵਾਸਤੇ ਲੁਧਿਆਣੇ ਤੋਂ ਬਾਹਰ ਜਾਣਾ ਪੈਂਦਾ ਸੀਗਾ, ਡਿਜ਼ਾਈਨਰ ਵੇਅਰ ਲੈਣ ਲਈ ਲੁਧਿਆਣੇ ਤੋਂ ਬਾਹਰ ਜਾਣਾ ਪੈਂਦਾ ਸੀਗਾ, ਹੋਰ ਸਟੇਟਾਂ ਦੇ ਵਿੱਚ, ਹੋਰ ਸ਼ਹਿਰਾਂ ਜਾਣਾ ਪੈਂਦਾ ਸੀਗਾ, ਉਹ ਲੋਕਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਉਹ ਸਾਰਾ ਕੁਝ ਜਿਹੜਾ ਵਾ ਇੱਥੇ ਹੀ ਮਿਲਣਾ ਸ਼ੁਰੂ ਹੋ ਜਾਏਗਾ। ਪ੍ਰੋਜੈਕਟ ਦੀ ਕੰਸਟਰਕਸ਼ਨ ਚੱਲ ਰਹੀ ਹੈ, ਕੋਸ਼ਿਸ਼ ਕਰ ਰਹੇ ਹਾਂ, ਗੋਡਸ ਗ੍ਰੇਸ, ਗੁਰੂ ਜੀ ਮਹਾਰਾਜ ਕਿਰਪਾ ਰੱਖਣ, ਇੱਕ ਸਾਲ ਦੇ ਅੰਦਰ ਅੰਦਰ ਕੰਸਟਰਕਸ਼ਨ ਕੰਪਲੀਟ ਕਰ ਦਾਂਗੇ। ਕੰਸਟਰਕਸ਼ਨ ਕੰਪਲੀਟ ਕਰਕੇ ਬ੍ਰਾਂਡਸ ਨੂੰ ਹੈਂਡਓਵਰ ਕਰਾਂਗੇ ਔਰ ਉਮੀਦ ਹੈ ਨੈਕਸਟ ਈਅਰ ਦੀਵਾਲੀ ਤੇ ਇਹ ਪ੍ਰੋਜੈਕਟ ਜਿਹੜਾ ਰਨਿੰਗ ਕੰਡੀਸ਼ਨ 'ਚ ਹੋਏਗਾ।
ਜਿਹੜੀਆਂ ਚੀਜ਼ਾਂ ਲਈ ਸਾਨੂੰ ਸ਼ਾਪਿੰਗ ਕਰਨ ਲਈ, ਐਂਟਰਟੇਨਮੈਂਟ ਲਈ ਬਾਕੀ ਦੇ ਸ਼ਹਿਰਾਂ 'ਚ ਜਾ ਕੇ ਕਰਨਾ ਪੈਂਦਾ ਸੀਗਾ ਇੰਜੋਏ, ਆਪਾਂ ਨੂੰ ਪਰਚੇਜ਼ਿੰਗ ਕਰਨ ਵਾਸਤੇ ਜਾਣਾ ਪੈਂਦਾ ਸੀਗਾ, ਉਹ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਪੂਰਾ ਪੰਜਾਬ, ਹਿਮਾਚਲ, J&K ਲੁਧਿਆਣੇ ਆ ਕੇ ਸ਼ਾਪਿੰਗ ਕਰਕੇ ਜਾਵੇ, ਲੁਧਿਆਣੇ ਆ ਕੇ ਐਂਟਰਟੇਨਮੈਂਟ ਇੰਜੋਏ ਕਰਕੇ ਜਾਵੇ ਜੀ। 18.60 ਏਕੜ 'ਚ ਬਣ ਰਿਹਾ ਪ੍ਰੋਜੈਕਟ ਹੈ। ਇਹਦੇ ਵਿੱਚ ਬੜੀ ਅੱਛੀ ਲੇਕ ਲੈ ਕੇ ਆ ਰਹੇ ਹਾਂ, ਬਹੁਤ ਪਿਆਰੇ ਐਲੀਵੇਸ਼ਨਸ ਹੈ, ਬੜੇ ਬੜੇ ਅੱਛੇ ਕੋਰੀਡੋਰਸ ਹੈ, ਕਾਫੀ ਫੀਚਰਸ ਹੈ, ਸਕਰੀਨਸ ਹੈ। ਕਾਫੀ ਕੰਟਰੀਜ਼ ਟਰੈਵਲ ਕੀਤੀ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕਰਨ ਲਈ। ਜੋ ਜੋ ਬੈਸਟ ਫੀਚਰਸ ਜਿਹੜੀ ਜਿਹੜੀ ਕੰਟਰੀ ਤੋਂ ਚੱਕ ਸਕਦੇ ਸੀਗੇ, ਉਹ ਫੀਚਰਸ ਦੇ ਕੇ ਉਹਨਾਂ ਨੂੰ ਇਸ ਪ੍ਰੋਜੈਕਟ ਦੇ ਵਿੱਚ ਪਾਇਆ। ਜ਼ਫਰ ਜੀ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਤਿਆਰ ਕਰਨ ਵਾਸਤੇ। He is doing very good for this project. ਬਹੁਤ ਅੱਛੀ ਲੇਕ ਬਣਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆਉਂਦੀ ਹੈ ਪਾਰਕਿੰਗ ਦੀ। ਕਿਸੇ ਵੀ ਜਗ੍ਹਾ ਜਾਂਦੇ ਹਾਂ, ਪਾਰਕਿੰਗ ਨਹੀਂ ਮਿਲ ਪਾਉਂਦੀ। ਪਾਰਕਿੰਗਸ ਜਿਹੜੀਆਂ ਨੇ, ਉਹ ਸ਼ਾਪਿੰਗ ਦੀ ਸੇਲਸ ਨੂੰ ਘਟਾਉਂਦੀਆਂ ਨੇ। ਨਾਰਮਲੀ ਆਪਾਂ ਜਾਂਦੇ ਹਾਂ, ਕਈ ਵਾਰੀ ਕਾਰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਤੇ ਆਪਾਂ ਅੱਗੇ ਨਿਕਲ ਜਾਂਦੇ ਹਾਂ। ਤੇ ਅਸੀਂ ਪਾਰਕਿੰਗ ਦਾ ਬਹੁਤ ਮੇਜਰ ਧਿਆਨ ਰੱਖਿਆ ਹੈ ਕਿ ਇਹਦੇ ਵਿੱਚ ਮੈਕਸਿਮਮ ਪਾਰਕਿੰਗ ਸੀਗੇ। ਇੱਕ ਬੜੀ ਕਾਫੀ ਵੱਡੀ ਬੇਸਮੈਂਟ ਕਾਰ ਪਾਰਕਿੰਗ ਦੀ ਬਣਾ ਰਹੇ ਹਾਂ, ਸਰਫੇਸ ਕਾਰ ਪਾਰਕਿੰਗ ਹੈਗੀ ਹੈ, ਟੂ ਵੀਲਰਸ ਪਾਰਕਿੰਗ ਅਲੱਗ ਬਣਾ ਰਹੇ ਹਾਂ। ਕਾਫੀ ਫੀਚਰਸ ਹੈ, ਡਰਾਈਵਰਸ ਲੌਂਜ ਹੈ, ਉਸ ਤੋਂ ਬਾਅਦ ਵੇਟਿੰਗ ਏਰੀਆਜ਼ ਬਹੁਤ ਅੱਛੇ ਬਣ ਰਹੇ ਨੇ। There are so many things. ਇਹ ਪ੍ਰੋਜੈਕਟ ਇੱਕ ਕਮਰਸ਼ੀਅਲ ਪ੍ਰੋਜੈਕਟ ਹੀ ਨਹੀਂ ਹੈਗਾ, ਇਹ ਦੁਕਾਨਾਂ ਨਹੀਂ ਹੈਗੀਆਂ, ਇੱਕ ਆਪਣੇ ਆਪ ਦੇ ਵਿੱਚ ਕਨਸੈਪਟ ਹੈ। ਤੁਸੀਂ ਜਦੋਂ ਇਸ ਪ੍ਰੋਜੈਕਟ ਦੇ ਵਿੱਚ ਆਓਗੇ, ਆਲ ਡੇ ਡੈਸਟੀਨੇਸ਼ਨ ਪ੍ਰੋਜੈਕਟ ਹੈ। ਤੁਹਾਡਾ ਸਾਰਾ ਦਿਨ ਕਿੱਥੇ ਖਤਮ ਹੋ ਜਾਏਗਾ, ਤੁਹਾਨੂੰ ਪਤਾ ਨਹੀਂ ਚੱਲੇਗਾ। From toddlers to old age, ਹਰੇਕ ਬੰਦੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਗਿਆ ਹੈ। ਈਕੋ ਗ੍ਰੀਨ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਹੈ। ਕਾਫੀ ਓਪਨ ਏਰੀਆ ਛੱਡਿਆ ਗਿਆ ਇਸ ਪ੍ਰੋਜੈਕਟ ਦੇ ਵਿੱਚ। ਸ਼ੋਰੂਮ ਦੇ ਪਿੱਛੇ 20 ਫੁੱਟ ਦੀ ਸਰਵਿਸ ਰੋਡ ਛੱਡੀ ਗਈ ਹੋਈ ਹੈ। ਕੁਆਲਿਟੀ ਲਈ ਵਰਲਡ ਦੀ ਨੰਬਰ 1 ਕੰਪਨੀ ਹੈ ਕੋਲੀਅਰਸ, ਜਿਹੜੀ ਕੰਸਟਰਕਸ਼ਨ ਕੰਪਨੀ ਦਾ ਕੰਮ ਚੈੱਕ ਕਰਦੀ ਹੈ, ਤੇ ਕੋਲੀਅਰਸ ਇੰਟਰਨੈਸ਼ਨਲ ਨੂੰ ਹਾਇਰ ਕੀਤਾ ਗਿਆ ਕੰਸਟਰਕਸ਼ਨ ਕੁਆਲਿਟੀ ਦੇਖਣ ਲਈ। ਕੋਲੀਅਰਸ ਇਸ ਪ੍ਰੋਜੈਕਟ ਦੀ ਕੁਆਲਿਟੀ ਮੇਨਟੇਨ ਕਰ ਰਹੀ ਹੈ। PMC company ਕੋਲੀਅਰਸ ਹੈ। So we are trying our best to give you the best. ਅੱਜ ਲੁਧਿਆਣੇ ਨੂੰ ਬੜੇ ਅੱਛੀ ਪਹਿਚਾਣ ਹੈ ਲੁਧਿਆਣੇ ਦੀ ਹਿੰਦੁਸਤਾਨ 'ਚ। ਲੋਕ ਲੁਧਿਆਣੇ ਨੂੰ ਹੌਜ਼ਰੀ, ਸਾਈਕਲ ਦੇ ਕਾਰੋਬਾਰ ਕਰਕੇ ਜਾਣਦੇ ਨੇ। ਮੇਰਾ ਪ੍ਰੋਮਿਸ ਹੈ, ਨੈਕਸਟ ਟਾਈਮ ਜਿਵੇਂ ਸਾਈਕਲ ਦਾ ਕਾਰੋਬਾਰ ਹੈ ਲੁਧਿਆਣੇ 'ਚ, ਆਟੋ ਪਾਰਟ ਦਾ ਕਾਰੋਬਾਰ ਹੈ, ਹੌਜ਼ਰੀ ਦਾ ਕਾਰੋਬਾਰ ਹੈ, ਹੋਰ ਵੀ ਕਈ ਕਾਰੋਬਾਰਾਂ ਦੇ ਬਾਰੇ ਜਿਹਦਾ ਲੁਧਿਆਣਾ ਜਾਣਿਆ ਜਾਂਦਾ ਹੈ, ਇੱਕ ਅਗਲਾ ਜਿਹੜਾ ਕਦਮ ਜੁੜ ਜਾਏਗਾ, ਉਹ Blessing luxuria ਜੁੜ ਜਾਏਗਾ। ਲੁਧਿਆਣੇ ਨੂੰ Blessing luxuria ਕਰਕੇ ਵੀ ਜਾਣਿਆ ਜਾਏਗਾ।
ਸਾਡਾ ਟਾਰਗੇਟ ਉਹ ਵੈਡਿੰਗ ਕਸਟਮਰਸ ਹੈ ਜਿਨ੍ਹਾਂ ਨੂੰ ਸ਼ਾਪਿੰਗ ਕਰਨ ਲਈ ਦਿੱਲੀ, ਗੁੜਗਾਉਂ, ਬੰਬੇ ਜਾਣਾ ਪੈਂਦਾ ਹੈ, ਡਿਜ਼ਾਈਨਰ ਵੇਅਰ ਕਲੋਥ ਲੈਣ ਲਈ, ਇਹ ਚੀਜ਼ਾਂ ਲੈਣ ਲਈ ਉੱਥੇ ਜਾਣਾ ਪੈਂਦਾ ਹੈ। ਸਾਡਾ ਟਾਰਗੇਟ ਉਹ ਕਸਟਮਰਸ ਹੈ। ਸਾਡਾ ਬੇਸਿਕਲੀ ਫੋਕਸ ਔਨ ਕਸਟਮਰਸ ਦੇ ਉੱਤੇ ਹੈ ਕਿ ਤੁਹਾਡੇ ਘਰ 'ਚ ਵੈਡਿੰਗ ਹੈ ਤੇ ਤੁਹਾਨੂੰ ਇੱਕੋ ਹੀ ਪ੍ਰੋਜੈਕਟ ਦੇ ਵਿੱਚ ਡਰੈਸਿਸ, ਕੱਪੜੇ, ਫੁੱਟਵੇਅਰ, ਜੁਐਲਰੀ ਸਾਰਾ ਕੁਝ ਇੱਥੇ ਮਿਲ ਜੇ। ਪ੍ਰੀ ਵੈਡਿੰਗ, ਪੋਸਟ ਵੈਡਿੰਗ ਕੱਪੜੇ ਸਾਰੇ ਇੱਥੇ ਮਿਲ ਜਾਣ। We are coming up with so many luxury and luxury brands. Coffee brands ਹੈਗੇ ਨੇ ਜਿਹੜੇ ਹਲੇ ਇੰਡੀਆ ਦੇ ਵਿੱਚ।
ਸਰ, ਕੁਝ ਨਾਮ ਕੁਝ ਜੋ ਦਿਖਾਇਆ।
ਕੁਝ ਬ੍ਰਾਂਡਸ ਦੇ ਨਾਮ ਜਿਵੇਂ ਕਿ PF ਚੈਂਗਸ, ਅਮਰੀਕਾ ਦੀ ਕਾਫੀ ਵੱਡੀ ਚੇਨ ਹੈ।
ਜੀ।
ਓਲੀਵਰ ਬਰਾਊਨ ਆਸਟ੍ਰੇਲੀਆ ਦੀ ਬਹੁਤ ਵੱਡੀ ਚੇਨ ਹੈ। ਮੈਰੀ ਬਰਾਊਨ ਚਿਕਨ ਕੈਨੇਡਾ ਦੀ ਕਾਫੀ ਵੱਡੀ ਚੇਨ ਹੈ। ਬੁਗੈਟੀ ਸ਼ੂਜ਼, TGI Friday London ਦੀ ਬਹੁਤ ਵੱਡੀ ਚੇਨ ਹੈ। ਸੋ ਇਹ ਜਿਹੜੇ ਇੰਟਰਨੈਸ਼ਨਲ ਬ੍ਰਾਂਡਸ ਹੈ, ਅਸੀਂ ਉਹ ਸਾਰੇ ਬ੍ਰਾਂਡਸ ਲੈ ਕੇ ਆ ਰਹੇ ਹਾਂ।
Sir, only international?
ਨਹੀਂ, we are coming up with national brands ਜੀ।
ਜੀ।
Presently we are focusing on international brands. ਇੱਕ ਵਾਰੀ ਉਹਨਾਂ ਬ੍ਰਾਂਡਸ ਨੂੰ ਕਨਵਿੰਸ ਕਰ ਲਈਏ, ਫਿਰ ਨੈਸ਼ਨਲ ਬ੍ਰਾਂਡਸ ਨੂੰ ਕਨਵਿੰਸ ਕਰਾਂਗੇ। We are starting from international brands. ਇੱਕ ਵਾਰੀ ਉੱਧਰੋਂ ਸ਼ੁਰੂ ਕਰਾਂਗੇ। ਨੈਸ਼ਨਲ ਬ੍ਰਾਂਡਸ ਦੀ ਤਾਂ ਜ਼ਰੂਰਤ ਆਪਾਂ ਨੂੰ ਹਮੇਸ਼ਾ ਹੀ ਹੈ ਜੀ। ਸਵਦੇਸ਼ੀ ਤੇ ਆਪਾਂ ਨੂੰ ਚਾਹੀਦਾ ਹੀ ਚਾਹੀਦਾ ਹੋਵੇ। ਵਿਦ this project ਇੱਕ ਬੜਾ ਅੱਛਾ ਰੈਵਨਿਊ ਸਰਕਾਰ ਨੂੰ ਵੀ ਜਨਰੇਟ ਹੋਏਗਾ। ਜਿਹੜੀ ਸੇਲ ਸਾਡੀਆਂ ਸੂਬੇ ਦੀਆਂ, ਸਟੇਟ ਦੀਆਂ, ਬਾਹਰਲੀਆਂ ਸਟੇਟਾਂ ਜਾ ਰਹੀ ਸੀਗੀ, ਉਹ ਸੇਲ ਜਿਹੜੀ ਹੈ ਜਦੋਂ ਪੰਜਾਬ 'ਚ ਹੀ ਹੋਣ ਲੱਗ ਜਾਏਗੀ ਤੇ ਸਟੇਟ ਗਵਰਨਮੈਂਟ ਨੂੰ ਵੀ ਉਹਦਾ ਕਾਫੀ ਬੈਨੀਫਿਟ ਮਿਲੇਗਾ।
ਸਰ, ਕਿੰਨੇ ਬਾਈ ਕਿੰਨੇ ਦਾ ਕੋਈ ਸ਼ਾਪ ਹੋਇਆ?
ਸਾਈਜ਼ ਜਿਹੜੇ ਨੇ 110 ਗਜ ਤੋਂ ਸ਼ੁਰੂ ਹੋ ਕੇ 130 ਗਜ ਹੈ, 150 ਗਜ ਹੈ, 220 ਗਜ ਹੈ। ਮਲਟੀ ਸਾਈਜ਼ਸ ਸ਼ੋਪਸ ਹੈ ਜਿਹਦੇ ਵਿੱਚ ਤੁਹਾਨੂੰ restaurants, clubs, pubs, bar, fine dine restaurants, cafeterias, cafe shops, bakeries, flower shops, then designer wear shops, footwears, ਸਾਰਾ ਕੁਝ ਤੁਹਾਨੂੰ ਉੱਥੇ ਮਿਲੇਗਾ।
ਸਰ, ਸ਼ਾਪ ਤੋਂ ਰੈਂਟਡ ਤੇ ਮਿਲਣਗੇ ਕਿ ਓਨਲੀ ਸਿਰਫ?
ਨਹੀਂ, ਅਸੀਂ ਸੇਲ ਕਰਾਂਗੇ ਸਰ ਇਹਨਾਂ ਨੂੰ।
ਸੇਲ ਤੇ?
ਅਸੀਂ ਇਹਨਾਂ ਦੇ ਪਲਾਟ ਸੇਲ ਕਰਾਂਗੇ, ਇਹਨਾਂ ਦੀਆਂ ਸ਼ਾਪ ਸੇਲ ਕਰਾਂਗੇ ਜੀ। ਇਹਨਾਂ ਦੀਆਂ ਸ਼ਾਪ ਸੇਲ ਕਰਕੇ ਜਿਹੜਾ ਵੀ ਲਏਗਾ, ਉਹਨੂੰ ਰੈਂਟਲ ਇਨਕਮ ਜਨਰੇਟ ਹੋ ਜਾਏਗੀ ਜੀ।
ਸਰ, ਬਣਾ ਕੇ ਦੇ ਰਹੇ ਹੋ ਪੂਰੀ ਸ਼ਾਪ ਤੇ ਪਲਾਟਸ ਨਾਲ?
ਕੁਝ ਸ਼ਾਪਸ ਬਣਾ ਕੇ ਦੇ ਰਹੇ ਹਾਂ, ਕੁਝ ਪਲਾਟਸ ਦੇ ਰਹੇ ਹਾਂ ਜੀ। ਜਿਵੇਂ ਕਿ ਡਿਮਾਂਡ ਆਏਗੀ ਕਿ ਸਾਡੀ ਸ਼ਾਪਸ ਬਣਾ ਦਿਓ, ਉੱਦਾਂ ਉੱਦਾਂ ਸ਼ਾਪਸ ਬਣਾਈ ਜਾਵਾਂਗੇ। ਕੁਝ ਅਸੀਂ ਬਣਾ ਰਹੇ ਹਾਂ, ਬਾਕੀ ਕਿਸੇ ਨੂੰ ਕੁਝ ਪਲਾਟ ਚਾਹੀਦਾ, ਕਿਸੇ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਨਾ, ਉਹ ਵੀ ਕਰ ਸਕਦਾ ਹੈ।
Only for commercial, sir?
This is only commercial project, purely commercial project ਜੀ। ਇਹ ਅਰਬਨ ਡਿਵੈਲਪਮੈਂਟ ਦਾ ਮੇਰੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ। ਅਰਬਨ ਡਿਵੈਲਪਮੈਂਟ ਮੇਰੇ ਹਿਸਾਬ ਨਾਲ ਵੇਖਿਆ ਹੈ ਸਭ ਤੋਂ ਵੱਡਾ ਕਮਰਸ਼ੀਅਲ ਪ੍ਰੋਜੈਕਟ ਹੈ ਪੰਜਾਬ ਦਾ। ਤੇ
ਰੈਜ਼ੀਡੈਂਸ਼ੀਅਲ ਕੁਝ?
ਇਹਦੇ ਨਹੀਂ, ਰੈਜ਼ੀਡੈਂਸ਼ੀਅਲ ਕੋਈ ਨਹੀਂ ਇਹਦੇ ਵਿੱਚ, ਸਾਰਾ ਕਮਰਸ਼ੀਅਲ ਪ੍ਰੋਜੈਕਟ ਹੀ ਹੈ। ਵਰਲਡ ਦੇ ਰਿਨੋਨ ਆਰਕੀਟੈਕਟਸ ਇਹਨੂੰ ਡਿਜ਼ਾਈਨ ਕਰ ਰਹੇ ਨੇ ਪ੍ਰੋਜੈਕਟ ਨੂੰ।
ਸਰ, ਪ੍ਰਾਈਸ ਕਿੱਥੋਂ ਸਟਾਰਟ ਹੋ ਜਾਊਗੀ?
ਪ੍ਰਾਈਸ ਵਾਲੇ ਡਿਸੀਜਨ ਲੈਣਾ ਹੈ ਜੀ, ਪ੍ਰਾਈਸ ਦਾ ਡਿਸੀਜਨ ਲਿੱਤਾ ਨਹੀਂ। ਵੈਰੀ ਸੂਨ ਪ੍ਰਾਈਸ ਡਿਸੀਜਨ ਲੈ ਲਾਂਗੇ ਜੀ ਤੇ ਪ੍ਰਾਈਸ ਵੀ ਕਰ ਦਾਂਗੇ। ਫਿਲਹਾਲ ਤੇ ਕੱਲ੍ਹ ਇਹਦੀ ਇੱਕ ਈਵੀ ਲਾਂਚ ਕੀਤੀ ਹੈ, ਜਿਹੜੀ ਇਹਦੀ ਤਿਆਰ ਹੋਈ ਹੈ, ਜਿਸ ਤਰ੍ਹਾਂ ਪ੍ਰੋਜੈਕਟ ਡਿਜ਼ਾਈਨ ਹੋਣਾ ਵਾ, ਜਿਸ ਤਰ੍ਹਾਂ ਪ੍ਰੋਜੈਕਟ ਡਿਜ਼ਾਈਨ ਹੋਣਾ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਜਾਏ ਕਿ ਆ ਕੀ ਰਿਹਾ ਪ੍ਰੋਜੈਕਟ ਦੇ ਵਿੱਚ।
ਠੀਕ ਹੈ, thank you sir.
Thank you so much, ਬਹੁਤ ਬਹੁਤ ਸ਼ੁਕਰੀਆ।